ਬੱਝੀ ਪੱਗ ਚੋਂ ਖੁੱਲ੍ਹੀ Sikhi, ਇੱਕ ਸਿੱਖ ਦੀ ਦਸਤਾਰ ਨੂੰ ਦੇਖ ਕੇ ਕਿਸ ਤਰ੍ਹਾਂ ਅਮਰੀਕਾ ਦੇ ਇੱਕ ਇੰਜੀਨੀਅਰ ਨੇ Sikhi ਧਾਰਨ ਕੀਤੀ। ਲੈਥਨ ਸ਼ਾਮੂਅਲ ਡੈਨਿਸ ਕਿਸ ਤਰ੍ਹਾਂ ਬਣ ਗਿਆ Dennis singh। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 71 ਸਾਲਾ ਰਿਟਾਇਰਡ ਇੰਜੀਨੀਅਰ Dennis singh ਆਪਣੇ ਜੀਵਨ ਬਾਰੇ ਦੱਸਦੇ ਹਨ ਕਿ ਕਿਸ ਤਰ੍ਹਾਂ ਜਮਾਇਕਾ ਦੇ ਜੰਮੇ ਪਲੇ ਇਸ ਲੈਥਨ ਸੈਮੂਅਲ ਡੈਨਿਸ, Dennis singh ਬਣ ਗਏ। ਛੋਟੀ ਉਮਰੇ ਹੀ, ਤਕਰੀਬਨ 13 ਸਾਲ ਦੀ ਉਮਰ ਵਿੱਚ ਹੀ ਆਪ ਜੀ ਦੀ ਮਾਤਾ ਜੀ ਚੜ੍ਹਾਈ ਕਰ ਜਾਂਦੇ ਹਨ। ਬਹੁਤ ਯਤਨਾਂ ਸਦਕਾ, ਬਹੁਤ ਮਿਹਨਤ ਤੇ ਸ਼ਿੱਦਤ ਕਰਕੇ ਪੜ੍ਹਾਈ ਦੇ ਵਿੱਚੋਂ ਆਪ ਜੀ ਨੂੰ ਸਕਾਲਰਸ਼ਿਪ ਮਿਲਦੀ ਹੈ ਤੇ ਉਹ ਸਕਾਲਰਸ਼ਿਪ ਜ਼ਰੀਏ ਆਪ ਜੀ ਪਹੁੰਚ ਜਾਂਦੇ ਹਨ ਅਮਰੀਕਾ। ਅਮਰੀਕਾ ਦੀ ਮਿਸ਼ੀਗਨ ਯੂਨੀਵਰਸਿਟੀ ਦੇ ਵਿੱਚ ਜਦੋਂ ਤਕਰੀਬਨ ਆਪ ਜੀ ਦੀ ਉਮਰ 18 ਸਾਲਾਂ ਦੀ ਸੀ, ਉਸ ਵੇਲੇ ਆਪ ਜੀ ਦੇ ਜੀਵਨ ਦੇ ਵਿੱਚ ਇੱਕ ਘਟਨਾ ਵਾਪਰਦੀ ਹੈ। ਘਟਨਾ ਬਹੁਤ ਸਾਧਾਰਨ ਤੇ ਮਾਮੂਲੀ ਸੀ, ਪਰ ਉਸ ਘਟਨਾ ਨੇ ਆਪ ਜੀ ਦੇ ਜੀਵਨ ਨੂੰ ਬਿਲਕੁਲ ਬਦਲ ਕੇ ਰੱਖ ਦਿੱਤਾ। Dennis singh ਦੱਸਦੇ ਹਨ ਕਿ ਰੋਜ਼ ਦੀ ਤਰ੍ਹਾਂ ਮੈਂ ਯੂਨੀਵਰਸਿਟੀ ਵਿੱਚੋਂ ਪੜ੍ਹ ਕੇ ਬਾਹਰ ਨਿਕਲਿਆ ਅਤੇ ਬਾਹਰ ਕੁਝ ਦੂਰੀ ਉੱਤੇ ਮੈਨੂੰ ਇੱਕ ਮਨੁੱਖ ਦਿਖਾਈ ਦਿੱਤਾ, ਜਿਸ ਦੇ ਸਿਰ ਦੇ ਉੱਤੇ ਇੱਕ ਕੱਪੜਾ ਬੱਝਿਆ ਹੋਇਆ ਸੀ। ਮੈਨੂੰ ਇਸ ਗੱਲ ਨੇ ਬਹੁਤ ਪ੍ਰਭਾਵਿਤ ਕੀਤਾ ਤੇ ਮੈਂ ਇਸ ਚੀਜ਼ ਦੀ ਜਾਣਕਾਰੀ ਲੈਣ ਵਾਸਤੇ ਉਹਨਾਂ ਦੇ ਲਾਗੇ ਪਹੁੰਚਿਆ। ਦਰਅਸਲ ਉਹ ਇੱਕ ਸਿੱਖ ਸੀ, ਜਿਸ ਨੇ ਆਪਣੇ ਸਿਰ ਉੱਤੇ ਦਸਤਾਰ ਸਜਾਈ ਹੋਈ ਸੀ। ਮੈਂ ਉਸ ਨੂੰ ਵਿਸ਼ ਕੀਤਾ ਅਤੇ ਉਸ ਨੂੰ ਉਸ ਬਾਰੇ ਤੇ ਉਸ ਦੇ ਸਿਰ ਤੇ ਬੰਨੇ ਕੱਪੜੇ ਬਾਰੇ ਪੁੱਛਿਆ। ਉਸ ਸਿੱਖ ਨੇ ਮੈਨੂੰ ਦੱਸਿਆ ਕਿ ਇਹ Turban ਹੈ, ਭਾਵ ਪੱਗ ਹੈ, ਦਸਤਾਰ ਹੈ। ਮੈਨੂੰ ਬੜੀ ਹੈਰਾਨੀ ਹੋਈ। ਇਹ ਪੱਗ ਜਿਹੜੀ ਸੀ, ਉਸ ਦੇ ਚਿਹਰੇ ਤੇ ਇਸ ਤਰ੍ਹਾਂ ਲਿਸ਼ਕਾਂ ਮਾਰ ਰਹੀ ਸੀ ਜਾਣੋ ਉਹ ਇਸ ਦੁਨੀਆ ਦਾ ਨਹੀਂ, ਬਲਕਿ ਕਿਸੇ ਹੋਰ ਸਥਾਨ ਦਾ ਸੀ। ਇਸ ਦੇ ਨਾਲ ਮੇਰੇ ਮਨ ਦੇ ਵਿੱਚ ਪੱਗ ਬਾਰੇ ਅਤੇ ਸਿੱਖ ਧਰਮ ਬਾਰੇ ਜਾਣਨ ਦੀ ਜਗਿਆਸਾ ਜਾਗ ਉੱਠੀ। ਕੁਛ ਚਿਰ ਉਹਨਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਜਦ ਉਹਨਾਂ ਨੇ ਦੇਖਿਆ ਕਿ ਮੇਰੀ ਬਹੁਤ ਤੀਬਰ ਇੱਛਾ ਹੈ ਪੱਗ ਦੇ ਜਾਣਨ ਬਾਰੇ, ਤਾਂ ਉਹਨਾਂ ਨੇ ਮੈਨੂੰ ਬੜੇ ਪਿਆਰ ਦੇ ਨਾਲ ਐਤਵਾਰ ਨੂੰ ਗੁਰਦੁਆਰਾ ਸਾਹਿਬ ਆਉਣ ਵਾਸਤੇ ਆਮੰਤਰਿਤ ਕੀਤਾ। ਭਾਵੇਂ ਕਿ ਮੈਂ ਉਸ ਸਿੱਖ ਨਾਲ ਕੁਛ ਚਿਰ ਗੱਲਾਂ ਕਰਨ ਤੋਂ ਬਾਅਦ ਆਪਣੀ ਰਿਹਾਇਸ਼ ਵੱਲ ਮੁੜਿਆ, ਪਰ ਮੇਰੇ ਜ਼ਿਹਨ ਦੇ ਵਿੱਚੋਂ ਉਹ ਸਿਰ ਤੇ ਬੱਝਾ ਕੱਪੜਾ ਤੇ ਉਸ ਕੱਪੜੇ ਦੇ ਨਾਲ ਉਸ ਮਨੁੱਖ ਦਾ ਇੰਨਾ ਸੋਹਣਾ ਸਰੂਪ ਮੇਰੇ ਮਨ ਦੇ ਵਿੱਚ ਵਸ ਚੁੱਕਾ ਸੀ। ਮੇਰੇ ਮਨ ਦੇ ਵਿੱਚ ਬੜੀ ਬੇਚੈਨੀ ਸੀ ਕਿ ਕਦੋਂ ਐਤਵਾਰ ਆਵੇ ਤੇ ਮੈਂ ਗੁਰਦੁਆਰਾ ਸਾਹਿਬ ਪਹੁੰਚ ਕੇ ਇਸ ਬਾਰੇ ਵੱਧ ਤੋਂ ਵੱਧ ਜਾਣਕਾਰੀ ਹਾਸਲ ਕਰ ਸਕਾਂ। ਬੜੀ ਬੇਚੈਨੀ ਨਾਲ ਮੇਰੇ 2-3 ਦਿਨ ਲੰਘੇ ਅਤੇ ਜਦੋਂ ਐਤਵਾਰ ਆਇਆ, ਮੈਂ ਬਹੁਤ ਜਲਦ ਆਪਣੇ ਆਪ ਨੂੰ ਤਿਆਰ ਕਰਕੇ ਉਸ ਸਿੱਖ ਦੇ ਦੱਸੇ ਮੁਤਾਬਕ ਗੁਰਦੁਆਰਾ ਸਾਹਿਬ ਦੇ ਐਡਰੈਸ ਤੇ ਪਹੁੰਚ ਗਿਆ। ਗੁਰਦੁਆਰਾ ਸਾਹਿਬ ਅੰਦਰ ਹਦੂਦ 'ਚ ਜਾਂਦਿਆਂ ਕੁਝ ਮੇਰੇ ਮਨ 'ਚ ਘਬਰਾਹਟ ਵੀ ਸੀ, ਪਰ ਮੇਰੀ ਬਹੁਤ ਚੰਗੀ ਕਿਸਮਤ ਸੀ ਕਿ ਉਸ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਵਿੱਚ ਮੈਨੂੰ ਇੱਕ ਗੁਰਸਿੱਖ ਮਿਲ ਗਿਆ, ਜਿਨ੍ਹਾਂ ਦਾ ਨਾਂ ਸੀ ਡਾਕਟਰ ਨੌ ਨਿਹਾਲ ਸਿੰਘ। ਉਹ ਇੱਕ ਪਿਆਰ ਵਾਲੀ ਤੇ ਰੱਬੀ ਰੂਹ ਸੀ। ਉਸ ਨੇ ਜਦ ਮੈਨੂੰ ਦੇਖਿਆ, ਬੜੇ ਪਿਆਰ ਦੇ ਨਾਲ ਉਹਨਾਂ ਨੇ ਮੈਨੂੰ ਗੁਰਦੁਆਰਾ ਸਾਹਿਬ ਦੇ ਅੰਦਰ ਆਉਣ ਵਾਸਤੇ ਇਨਵਾਈਟ ਕੀਤਾ। ਨਾਲ ਹੀ ਜਦੋਂ ਕੁਝ ਗੱਲਾਂ ਬਾਤਾਂ ਤੋਂ ਬਾਅਦ ਮੇਰੀ ਹੈਜ਼ੀਟੇਸ਼ਨ ਥੋੜ੍ਹੀ ਜਿਹੀ ਘੱਟ ਹੋਈ, ਕਿਉਂਕਿ ਇਹ ਨਵਾਂ ਸਥਾਨ ਸੀ ਮੇਰੇ ਵਾਸਤੇ, ਮੈਂ ਆਪਣੇ ਆਪ ਨੂੰ ਕੰਫਰਟ ਫੀਲ ਕੀਤਾ। ਮੈਂ ਆਪਣੇ ਆਪ ਨੂੰ ਉਹਨਾਂ ਵਿੱਚੋਂ ਹੀ ਇੱਕ ਮਹਿਸੂਸ ਕਰਨਾ ਸ਼ੁਰੂ ਕਰ ਦਿੱਤਾ ਤੇ ਡਾਕਟਰ ਨੌ ਨਿਹਾਲ ਸਿੰਘ ਜੀ ਦੇ ਨਾਲ ਮੈਂ ਵੱਧ ਤੋਂ ਵੱਧ ਪੱਗ ਬਾਰੇ, ਦਸਤਾਰ ਬਾਰੇ ਤੇ Sikhi ਬਾਰੇ ਗੱਲਾਂ ਕਰਨੀਆਂ ਆਰੰਭ ਕਰ ਦਿੱਤੀਆਂ। ਇਸ ਮੇਰੀ ਜਗਿਆਸਾ ਨੇ ਮੈਨੂੰ ਹੋਰ ਪ੍ਰੇਰਿਤ ਕੀਤਾ ਪੱਗ ਵਾਲੇ ਪਾਸੇ। ਤਕਰੀਬਨ 2 ਮਹੀਨੇ ਮੈਂ ਨਿਰੰਤਰ ਇਸੇ ਤਰੀਕੇ ਦੇ ਨਾਲ ਗੁਰਦੁਆਰਾ ਸਾਹਿਬ ਜਾਂਦਾ, ਸਿੱਖ ਧਰਮ ਬਾਰੇ ਅਤੇ ਦਸਤਾਰ ਬਾਰੇ ਵੱਧ ਤੋਂ ਵੱਧ ਗੱਲਾਂ ਕਰਦਾ, ਜਾਣਕਾਰੀ ਹਾਸਲ ਕਰਦਾ, ਪਰ ਮੇਰਾ ਹੀਆ ਨਹੀਂ ਪੈਂਦਾ ਕਿ ਮੈਂ ਇਹਨਾਂ ਪਾਸੋਂ ਪੱਗ ਜਾਂ ਦਸਤਾਰ ਮੰਗਾਂ ਤੇ ਸਿਰ ਤੇ ਬੰਨ੍ਹਾਂ। ਇਹਨਾਂ ਦੋਵਾਂ ਮਹੀਨਿਆਂ ਦੇ ਵਿੱਚ ਮੈਂ ਆਪਣੇ ਮਨ ਦੀ ਭਾਵਨਾ ਜੋ ਪੱਗ ਪ੍ਰਤੀ ਸੀ, ਦਸਤਾਰ ਪ੍ਰਤੀ ਸੀ, ਕਿ ਮੈਨੂੰ ਵੀ ਇਹ ਮਿਲ ਜਾਵੇ ਤੇ ਮੈਂ ਵੀ ਸਿਰ ਤੇ ਦਸਤਾਰ ਸਜਾਉਣੀ ਸਿੱਖਾਂ, ਇਹ ਗੱਲ ਮੈਂ ਉਹਨਾਂ ਦੇ ਨਾਲ ਖੁੱਲ੍ਹ ਕੇ ਕਰ ਨਹੀਂ ਸਕਿਆ। ਇਸ ਦੇ ਵਿੱਚ ਮੈਨੂੰ ਕਿਤੇ ਨਾ ਕਿਤੇ ਆਪਣੇ ਅੰਦਰ ਇਹ ਭਾਵਨਾ ਆਉਂਦੀ ਸੀ ਕਿ ਇਸ ਗੱਲ ਨੂੰ ਪਤਾ ਨਹੀਂ ਕਿਸ ਤਰ੍ਹਾਂ ਲਿਆ ਜਾਵੇ। ਪਰ ਅਚੰਭਾ ਉਦੋਂ ਹੋ ਗਿਆ, ਤਕਰੀਬਨ 2 ਮਹੀਨੇ ਬਾਅਦ ਉਸ ਗੁਰਦੁਆਰੇ ਦੀ ਕਮੇਟੀ ਨੇ ਸਾਰਿਆਂ ਨੇ ਰਲ ਕੇ ਇੱਕ ਛੋਟਾ ਜਿਹਾ ਪ੍ਰੋਗਰਾਮ, ਜੋ ਕਿ ਹਮੇਸ਼ਾ ਐਤਵਾਰ ਵਾਲੇ ਦਿਨ ਹੁੰਦਾ ਹੀ ਸੀ, ਉਸੇ ਪ੍ਰੋਗਰਾਮ ਦੇ ਵਿੱਚ ਇੱਕ ਛੋਟਾ ਜਿਹਾ ਪ੍ਰੋਗਰਾਮ ਰੱਖਿਆ। ਗੁਰਦੁਆਰੇ ਦੀ ਕਮੇਟੀ ਅਤੇ ਸੰਗਤ ਵੱਲੋਂ ਮੈਨੂੰ ਇੱਕ ਪੱਗ ਭੇਟ ਕੀਤੀ ਗਈ। ਮੈਨੂੰ ਉਸ ਪੱਗ ਦੇ ਨਾਲ, ਉਸ ਦਸਤਾਰ ਦੇ ਨਾਲ ਨਵਾਜਿਆ ਗਿਆ।
ਫਿਰ ਕੀ ਸੀ, ਫਿਰ ਇਸ ਤਰ੍ਹਾਂ ਹੋਇਆ ਜਿਵੇਂ ਕਿ ਮੇਰੇ ਜੀਵਨ ਦੇ ਵਿੱਚ ਇੱਕ ਨਵਾਂ ਮੋੜ ਆ ਗਿਆ ਹੋਵੇ, ਮੇਰੇ ਜੀਵਨ ਨੇ ਇੱਕ ਨਵਾਂ ਰੂਪ ਧਾਰਨ ਕਰਨਾ ਆਰੰਭ ਕਰ ਦਿੱਤਾ ਹੋਵੇ। ਗੁਰੂ ਦੀ ਹਜ਼ੂਰੀ ਦੇ ਵਿੱਚ ਹੀ ਮੇਰੇ ਸਿਰ ਦੇ ਉੱਤੇ ਉਸ ਦਸਤਾਰ ਨੂੰ ਸਜਾਇਆ ਗਿਆ। ਹੁਣ ਮੈਂ ਇੰਨਾ ਖੁਸ਼ ਸੀ ਕਿ ਮੇਰੇ ਪੈਰ ਜ਼ਮੀਨ ਤੇ ਨਹੀਂ ਸੀ ਲੱਗਦੇ। ਸੋ ਦਸਤਾਰ ਦੇ ਨਾਲ ਹੀ ਕਾਫੀ ਸਮਾਂ ਮੈਂ ਗੁਰਦੁਆਰਾ ਸਾਹਿਬ ਸੰਗਤ ਵੀ ਕੀਤੀ ਅਤੇ ਸੇਵਾ ਵੀ ਕੀਤੀ। ਬਾਅਦ ਵਿੱਚ ਜਦੋਂ ਮੈਂ ਘਰੇ ਆਇਆ, ਘਰੇ ਆਣ ਕੇ ਮੈਂ ਆਪਣੇ ਆਪ ਨੂੰ ਆਪਣੇ ਸ਼ੀਸ਼ੇ ਦੇ ਵਿੱਚ ਦੇਖਿਆ ਤੇ ਉਸ ਪੱਗ ਦੇ ਨਾਲ ਮੈਨੂੰ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਸੀ ਕਿ ਜਿਸ ਤਰ੍ਹਾਂ ਕੋਈ ਰਾਜਾ ਤਾਜ ਪਹਿਨ ਕੇ ਖਲੋਤਾ ਹੋਵੇ। ਮੈਨੂੰ ਉਹ ਪੱਗ ਇੱਕ ਗੁਰੂ ਦੇ ਤਾਜ ਦੇ ਰੂਪ ਵਜੋਂ ਦਿਸਣ ਲੱਗ ਪਈ। Dennis singh ਦੱਸਦੇ ਹਨ ਕਿ ਉਸ ਰਾਤ ਮੈਂ ਪੱਗ ਨਾ ਉਤਾਰ ਸਕਿਆ, ਬੱਝੀ ਦਸਤਾਰ ਦੇ ਨਾਲ ਹੀ ਸੌਂ ਗਿਆ। ਦੂਸਰੇ ਦਿਨ ਵੀ ਮੇਰੀ ਹਿੰਮਤ ਨਹੀਂ ਪਈ ਕਿ ਮੈਂ ਉਸ ਦਸਤਾਰ ਨੂੰ ਆਪਣੇ ਸੀਸ ਤੋਂ ਉਤਾਰਾਂ। ਇਸ ਤਰ੍ਹਾਂ ਲੱਗ ਰਿਹਾ ਸੀ ਕਿ ਉਸ ਦੇ ਨਾਲ ਹੀ ਹੁਣ ਮੇਰੀ ਪਹਿਚਾਨ ਹੈ। 2 ਤੋਂ 3 ਦਿਨ ਉਸੇ ਦਸਤਾਰ ਦੇ ਨਾਲ ਹੀ ਮੈਂ ਦਿਨ ਅਤੇ ਰਾਤ ਗੁਜ਼ਾਰਦਾ ਰਿਹਾ। ਬੱਝੀ ਦਸਤਾਰ ਦੇ ਨਾਲ ਹੀ ਮੈਂ ਸੌਂਦਾ ਰਿਹਾ। ਪਰ ਤੀਸਰੇ ਚੌਥੇ ਦਿਨ ਜਦੋਂ ਉਹ ਦਸਤਾਰ ਕੁਛ ਢਿੱਲੀ ਹੋ ਗਈ, ਮੈਂ ਦੁਬਾਰਾ ਸਵੇਰੇ ਉੱਠ ਕੇ ਦਸਤਾਰ ਨੂੰ ਬੰਨ੍ਹਣ ਦੀ ਕੋਸ਼ਿਸ਼ ਕੀਤੀ, ਪਰ ਚੰਗੀ ਤਰ੍ਹਾਂ ਸਿਖਲਾਈ ਨਾ ਹੋਣ ਕਰਕੇ ਦਸਤਾਰ ਮੇਰੇ ਕੋਲ ਬੱਝੀ ਨਹੀਂ। ਫਿਰ ਮੈਂ ਐਤਵਾਰ ਨੂੰ ਉਸ ਗੁਰਦੁਆਰਾ ਸਾਹਿਬ ਵਿੱਚ ਜਾ ਕੇ ਮੈਂ ਇੱਕ ਸਿੱਖ ਨੂੰ ਬੇਨਤੀ ਕੀਤੀ ਕਿ ਇਹ ਦਸਤਾਰ ਮੇਰੇ ਸੀਸ ਉੱਤੇ ਸਜਾ ਦਿਓ। ਉਸ ਸਿੱਖ ਨੇ ਬੜੇ ਪਿਆਰ ਅਤੇ ਸਤਿਕਾਰ ਦੇ ਨਾਲ ਮੇਰੇ ਸੀਸ ਤੇ ਸਜਾਉਣੀ ਆਰੰਭ ਕਰ ਦਿੱਤੀ। ਪਰ ਉਸ ਵਕਤ ਮੈਨੂੰ ਪਤਾ ਨਹੀਂ ਕੀ ਹੋਇਆ, ਅੰਤਰ ਆਤਮੇ ਮੇਰੀਆਂ ਅੱਖਾਂ ਮੀਟੀਆਂ ਗਈਆਂ ਅਤੇ ਮੈਨੂੰ ਉਸ ਵੇਲੇ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਜਿਵੇਂ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਆਪ ਕਿਰਪਾ ਕਰਕੇ ਮੇਰੇ ਸੀਸ ਤੇ ਇਹ ਦਸਤਾਰ ਸਜਾ ਰਹੇ ਹਨ। ਬਸ ਫੇਰ ਕੀ ਸੀ, ਇਸ ਦਿਨ ਤੋਂ ਮੇਰੇ ਜੀਵਨ ਨੇ ਪਲਟਾ ਖਾਧਾ ਤੇ ਮੇਰਾ ਜੀਵਨ ਬਿਲਕੁਲ ਬਦਲ ਗਿਆ। ਮੈਨੂੰ ਇਸ ਤਰ੍ਹਾਂ ਮਹਿਸੂਸ ਹੋਇਆ ਕਿ ਇਸ ਬੱਝੀ ਪੱਗ ਚੋਂ ਖੁੱਲ੍ਹੀ Sikhi ਕਲਗੀਆਂ ਵਾਲੇ ਪਾਤਸ਼ਾਹ ਨੇ ਦਾਨ ਕਰ ਦਿੱਤੀ ਹੈ ਤੇ ਮੈਨੂੰ Sikhi ਵਾਸਤੇ ਅੱਜ ਤੋਂ ਕਲਗੀਆਂ ਵਾਲੇ ਪਾਤਸ਼ਾਹ ਜੀ ਨੇ ਚੁਣ ਲਿਆ ਹੈ। ਤੇ ਤਕਰੀਬਨ 18 ਸਾਲਾਂ ਦੀ ਉਮਰ ਤੋਂ ਹੀ ਮੈਨੂੰ ਕਲਗੀਆਂ ਵਾਲੇ ਪਾਤਸ਼ਾਹ ਜੀ ਨੇ Sikhi ਬਖਸ਼ਿਸ਼ ਕਰ ਦਿੱਤੀ।
ਤੇ ਮੈਂ ਸਿੱਖ ਬਣ ਗਿਆ। ਡਾਕਟਰ ਨੌਨਿਹਾਲ ਸਿੰਘ ਜੀ ਦੇ ਨਾਲ ਮੈਨੂੰ ਕੀਨੀਆ ਵਿਖੇ ਜਾ ਕੇ ਸਿੱਖ ਧਰਮ ਦੇ ਪ੍ਰਚਾਰ ਦੀ ਲਹਿਰ ਦਾ ਨਿਮਾਣੀ ਜਿਹੀ ਸੇਵਾ ਵੀ ਬਖਸ਼ਿਸ਼ ਕੀਤੀ ਗਈ, ਜਿਸ ਸਦਕਾ ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਹੋਈਆਂ ਅਤੇ ਕੀਨੀਆ ਦੇ ਵਿੱਚ ਜਾ ਕੇ Sikhi ਦਾ ਪ੍ਰਚਾਰ ਗੁਰੂ ਪਾਤਸ਼ਾਹ ਜੀ ਨੇ ਕਰਵਾ ਲਿਆ। ਇਸ ਤਰੀਕੇ ਦੇ ਨਾਲ ਜਮਾਇਕਾ ਦਾ ਜੰਮਪਲ, ਜੋ ਕਿ ਅਮਰੀਕਾ ਵਿੱਚ ਆਣ ਕੇ ਇੰਜੀਨੀਅਰਿੰਗ ਕਰਕੇ ਉੱਚ ਅਹੁਦੇ ਤੇ ਜੌਬ ਕਰਦਾ ਹੋਇਆ ਵੀ ਗੁਰੂ ਕੀ Sikhi ਕਮਾਉਂਦਾ ਹੋਇਆ ਲੈਥਨ ਸ਼ੈਮੂਅਲ ਡੈਨਿਸ ਤੋਂ Dennis singh ਸੱਜ ਗਿਆ। ਅੱਜ ਤੱਕ ਵੀ ਅੰਮ੍ਰਿਤ ਵੇਲੇ ਉੱਠ ਕੇ ਅਧਿਆਤਮਕ ਖੋਜੀ Dennis singh Guru Sahib ji ਦੀ ਬਾਣੀ ਦੇ ਨਾਲ ਰੋਜ਼ ਇੱਕਮਿਕ ਹੁੰਦੇ ਹਨ। ਉੱਥੇ ਹੀ ਯੂਨਾਈਟਿਡ ਸਟੇਟ ਦੇ ਵਿੱਚ ਜਦੋਂ ਵੀ ਨਗਰ ਕੀਰਤਨ ਹੁੰਦਾ ਹੈ, Dennis singh ਨਿਸ਼ਾਨ ਸਾਹਿਬ ਲੈ ਕੇ ਸੰਗਤਾਂ ਦੇ ਨਾਲ ਚੱਲਦੇ ਨਜ਼ਰ ਆਉਂਦੇ ਹਨ। Sikhi ਦੀ ਚੜ੍ਹਦੀ ਕਲਾ ਵਾਸਤੇ ਜਿੱਥੇ ਵੀ ਕੋਈ ਪ੍ਰੋਗਰਾਮ ਹੋਵੇ, ਉੱਥੇ ਹੀ ਇਹ Dennis singh ਬੜੇ ਪਿਆਰ ਜਜ਼ਬੇ ਦੇ ਨਾਲ ਆਪਣਾ ਯੋਗਦਾਨ ਪਾਉਣ ਵਾਸਤੇ ਤਤਪਰ ਹੁੰਦਿਆਂ ਉੱਥੇ ਹੀ ਪਹੁੰਚ ਜਾਂਦਾ ਹੈ ਤੇ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰਦਾ ਹੈ। ਇਸ ਰੰਗੀ ਰੂਹ ਵੱਲੋਂ ਵੇਖ ਕੇ ਬਹੁਤ ਸਾਰੇ ਲੋਕਾਂ ਨੂੰ ਗੁਰੂ ਸਾਹਿਬ ਜੀ ਨਾਲ ਜੁੜਨ ਦੀ ਪ੍ਰੇਰਣਾ ਮਿਲਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।